ਗੱਲ ਬਾਈ ਆਇਆ ਰੋਮੀ, ਮੁੰਡੇ ਦਾ ਜਨਮ ਦਿਨ ਅੱਜ, ਜਵਾਕਾਂ ਨਾਲ ਆਪਦਾ ਬਰਥਡੇ ਵਿਸ਼ ਕਰਨ ਆਇਆ ਜਾਂ ਮਨਾਉਣ ਆਇਆ ਕੁਝ ਵੀ। ਬਹੁਤ ਬਹੁਤ ਧੰਨਵਾਦ ਬਾਈ ਦਾ। ਚਲੋ ਵੀਰੇ, ਆ ਚਲਾ ਬਾਈ। ਬਹੁਤ ਬਹੁਤ ਧੰਨਵਾਦ ਬਾਈ ਦਾ। ਸਰਤਾਜ ਬਾਈ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਕਾਲ। Happy birthday to you, happy birthday to you.
ਇੱਕ ਚੱਕ ਲਓ ਪੁੱਤ, ਸਾਰਿਆਂ ਨੂੰ ਖਵਾ ਦਿਓ।
ਚਲੋ, ਆਜੋ, ਆਜੋ। ਸਾਰਿਆਂ ਨੂੰ ਦੇ ਦੇ ਬਾਈ ਕੇਕ।
ਸਾਰੇ ਫੋਟੋ ਖਿਚਾ ਲਓ ਇੱਕ।
ਆ ਫੜੀਂ ਮਾੜਾ ਸਰਤਾਜ ਵੀਰੇ ਫੋਨ।
ਆਇਆ ਕਿੱਥੇ ਆ? ਇੱਧਰ ਆਇਆ, ਆਇਆ ਕੋਲਾ ਵਾਰੀ।
ਬਸ ਮੈਂ ਫੋਟੋ ਖਿੱਚਣਾ।
ਆ ਕੋਈ ਨਾ, ਖੜੇ ਰਹਿਣ ਦੇ। ਉਹਦੀ ਤੇਜ਼ੀ ਕਰ ਰੇਸੀ ਦੇ।
ਓਕੇ ਹੈ ਕੰਮ, ਓਕੇ ਹੈ। ਇੱਧਰ ਤਾਂ ਵੀਡੀਓ ਤਾਂ ਬਣ ਰਹੀ ਹੈ।
ਆ ਰਹੀ ਹੈ ਵੀਰੇ?
ਵੀਡੀਓ ਆ ਰਹੀ ਹੈ ਵਧੀਆ। ਮੈਂ ਆ ਜਾਣਾ ਸਾਈਡ ਤੇ ਨਾ।
ਫੋਟੋ ਆਂਦੇ ਬਾਈ। ਸਾਫ਼ ਆ ਰਹੀ ਹੈ ਐਨ।
ਚਲੋ ਵਧੀਆ।
ਮੇਰੇ ਵਾਲੇ ਦੀ ਫਲੈਸ਼ ਚਲਾ ਲਾ।
ਮੈਂ ਦੇਖ ਕੇ ਲਾ ਲੈਂਦਾ।
ਬਹੁਤ ਵਧੀਆ ਚੱਲ ਰਹੀ ਹੈ ਚਾਚੂ, ਵਧੀਆ ਆ ਰਹੀ ਹੈ ਫੋਟੋ ਤਾਂ।
ਆਜਾ, ਤੂੰ ਵੀ ਚੱਲ ਇੱਕ।
ਆਜੋ ਬਾਈ, ਆਜੋ, ਆਜੋ। ਇੱਥੇ ਹੀ ਖੜਦਾ ਓਏ, ਕਾਲਾ ਵੀ ਆ ਜਾ।
ਆਜੋ, ਆਜੋ।
ਆਜੋ ਮੂਹਰੇ ਆਜੋ।
ਉਧਰ ਦੇਖ, ਉਧਰ ਦੇਖ, ਸਾਹਮਣੇ ਕੈਮਰੇ।
ਆਜੋ ਵੀਰੇ, ਇੱਧਰ ਆਜੋ। ਫੋਟੋ ਐਨ ਕਲੀਅਰ ਆ ਰਹੀ ਹੈ ਇੱਧਰੋਂ। ਚਲੋ ਵੀਰੇ, ਬਹੁਤ ਵਧੀਆ ਹੈਗੀ ਹੈ।
ਦੇ ਦੇ ਬਾਈ ਇਹਨਾਂ ਨੂੰ।
ਬਹਿ ਜਾ ਪੁੱਤ।
ਮੋਜੀ ਭਾਜੀ।